ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੀ ਜਿਹੜੀਆਂ ਜਾਇਜ਼ ਜਾਇਜ਼ ਹੋਣਗੀਆਂ। ਬੱਦਲ ਫੇਰ ਲੱਗ ਗਿਆ ਜੀ ਕੁੜਕਣ ਉੱਪਰ, ਕੁੜਰ ਕੁੜਰ ਲੱਗ ਗਿਆ ਕਰਨ। ਤੇ ਜਵਾਕਾਂ ਨੂੰ ਲੈ ਕੇ ਆਇਆ ਤਾ ਜੀ ਖੇਤਾਂ ਵੱਲ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਚੀਕਾ ਬੁਲਾ ਦੇ।
ਸਤਿ ਸ੍ਰੀ ਅਕਾਲ।
ਕਿੱਥੇ ਆਇਆ ਵਾ ਮੇਰਾ ਪੁੱਤ? ਹੈਂ,
ਪਾਵੀ ਮਾਮਾ।
ਘੁੰਮਣ ਆ ਗਏ ਗੰਨੇ ਦੇ ਵਿੱਚ, ਹੈ ਨਾ?
ਨਹੀਂ ਨਹੀਂ, ਕਿਆ ਹੋਈ ਆ?
ਹੂੰ
ਪਾਵੀ ਮਾਮਾ। ਪੋਪਲੀ ਫਾਰਮ ਵਿੱਚ, ਪੋਪਲੀ ਫਾਰਮ ਵਿੱਚ।
ਕਿਆ? ਅੱਛਾ, ਪੋਪਲੀ ਫਾਰਮ ਕਾ, ਅੱਛਾ ਪੋਲਟਰੀ ਫਾਰਮ ਕਹਿੰਦੀ ਹੈ। ਸਿਮਰਿਤ ਕਹੀਂ ਪੋਲਟਰੀ ਨਾ, pole tree, pole tree, poultry farm. ਇੱਧਰ ਨੂੰ ਦੇਖ ਕੇ ਦਿਖਾ ਮੇਰੇ ਵੱਲ ਨੂੰ।
ਹੁਣ ਕਹਦੇ ਪੋਲਟਰੀ ਫਾਰਮ ਕਹਦੇ। Poultry farm.
ਪੱਕ ਗਿਆ ਤਾਂ ਪੋਲਟਰੀ ਫਾਰਮ। ਹਾਂ, ਬੱਦਲ ਗੁੜ ਗੁੜ ਲੱਗ ਗਿਆ ਕਰਨ ਯਾਰ ਕਰਨ।
ਧੁੱਪ ਹੈਗੀ ਆ,
ਧੁੱਪ ਤਾਂ ਹੈਗੀ ਪਰ ਗੁੜ ਗੁੜ ਕਰਨ ਲੱਗ ਗਿਆ ਖਾਸਾ। ਇੱਧਰ ਉੱਪਰ ਚੜਿਆ ਆਇਆ ਖਾਸਾ ਜੀ। ਹਾਂ, ਏਰੀਏ ਜਿਹਦੇ
ਰੋਜ਼ ਦਾ ਕੰਮ ਹੋ ਗਿਆ।
ਚੱਲ। ਹੂੰ ਹਾਂ ਵੀ ਪੁੱਤ,
ਪਾਪਾ
ਹਾਂ ਕਿਆ ਹੈ, ਕਿਆ ਹੈ ਦੱਸ।
ਖਬਰਾਂ ਤੇ ਖਬਰਾਂ ਤੇ ਕਹਿੰਦੇ ਤੇ ਹੈ ਪਹਿਲੇ ਅੱਠ ਨੌ ਦਿਨਾਂ ਮਈ ਚ ਉਹ ਗਰਮੀ ਉਹ ਪੈਣੀ ਆ, ਗਰਮੀ ਆ।
ਗਰਮੀ ਹੁਣ ਤੂੰ ਆਹ ਦੱਸ, ਹਟੀ ਇੱਧਰ ਨੂੰ। ਆਹ ਤੇਰਾ ਨੁੱਚੜਦਾ ਜਿਹੜਾ ਹੁਣ, ਆਹ ਇਹ ਗਰਮੀ ਹੈ ਕਿਆ ਚੀਜ਼ ਹੈ?
ਨਾ ਨਾ, ਆਹ ਬੱਦਲ ਵੀ ਤਾਂ ਆ ਗਿਆ।
ਅੱਛਾ, ਜੇ ਗਰਮੀ ਆ ਗਈ ਤਾਂ ਬੱਦਲ ਵੀ ਆ ਗਿਆ ਹੈ। ਗੱਲ ਤਾਂ ਠੀਕ ਹੈ। ਗੰਨੇ ਦੀ ਜੀ ਫਿਰ ਆ ਵੈਸੇ ਅੱਜ ਮਧੂ ਵਾਲਾ ਲਾਇਆ ਵਾ ਜੀ।
ਸ਼ਰਟ ਗਿੱਲੀ ਹੋ ਗਈ ਆਪਾਂ।
ਆਹ ਹਾਂ, ਕਿੱਕਣਾ ਬੋਲਦਾ ਉੱਪਰ ਚੱਲਣਾ ਹੀ ਚਾਹੀਦਾ ਮੈਂ ਤਾਂ ਕਹਿੰਦਾ ਕਰਨ ਹੋਰ ਤੇ ਆਪਾਂ ਨੂੰ।
ਚਲੋ ਪਾਪਾ, ਹਾਂ ਅੱਜ ਦੀਦੀ ਕੋਲ ਚੱਲਦੇ ਆ।
ਹੋਰ ਕਿਆ। ਹਾਂ, ਕਿਆ ਤੇ
ਦੀਦੀ ਕੋਲ ਇੰਨੀ ਨੇੜੇ ਤਾਂ ਆਏ ਹੋਏ ਆ। ਚਲ ਸ਼ੁੱਭੂ ਤੇ ਪੁੱਛ ਲਾ, ਸ਼ੁੱਭੂ ਦੀਦੀ ਕੋਲ ਚੱਲੀਏ?
ਤੂੰ ਬਸ
ਹਾਂ ਲਓ, ਆ ਵੀ ਰੈਡੀ ਆ।
ਲੈ, ਇਹ ਵੀ ਰੈਡੀ ਹੈ। ਕਿੱਥੇ ਜਾਣਾ ਦੱਸ, ਕਿੱਥੇ ਜਾਣਾ ਫਿਰ, ਕਿੱਥੇ ਜਾਣਾ ਹੈ,
ਪਹਿਲਾਂ ਦੱਸ ਕਿੱਥੇ ਕੋ ਜਾਣਾ? ਕਿੱਥੇ ਜਾਣਾ ਸ਼ੁੱਭੂ? ਕਿੱਥੇ ਨੂੰ ਜਾਣਾ ਆਪਾਂ ਨੇ? ਦੀਦੀ ਕੋਲ।
ਕਿੱਥੇ ਚੱਲਣਾ? ਲਓ ਜੀ, ਮੱਕੀ ਮੁੱਕੀ ਹਰਿਆਲੀ ਸੋਹਣੀ, ਤੁਹਾਨੂੰ ਹਰਿਆਲੀ ਦਿਖਾਤੀ ਜੀ। ਸਭ ਤੋਂ ਮੇਨ ਗੱਲ ਆ ਇਹ ਵੀ ਹਰਿਆਲੀ ਦੇਖੋ ਤੁਸੀਂ ਚਾਰਾ ਪਾਸਾ।
ਆਪਾਂ ਕੁੱਕੜੀਆਂ ਕੁੱਕੜੀ
ਕਰੰਟ ਲੱਗਦਾ ਤੇਰਾ ਵੀ ਕਿਆ ਕਰਾਂ ਫਿਰ? ਹੁਣ ਨਹੀਂ ਕਰੰਟ ਲੱਗਦਾ। ਇਹ ਗੰਨੇ ਗੰਨੇ ਦੇ ਜੀ ਪੱਛ ਲੱਗਦੇ ਹੁਣ, ਤੇ ਕਰੰਟ ਦੱਸਦੀ ਇਹ। ਆਪਾਂ ਐਂ ਕਰਨਾ, ਆਪਾਂ ਕਰੰਟ ਵਾਲੀ ਜਗ੍ਹਾ ਜਾਣੇ ਨਹੀਂ ਆਪਾਂ ਨੇ, ਆਪਾਂ ਐਂ ਚੱਲਦੇ ਆਂ ਇੱਥੇ ਨੂੰ, ਇੱਧਰ ਨੂੰ ਨਿਕਲ ਜਾਂਦੇ ਹਨਾ। ਹਾਂ ਲੈ, ਹੁਣ ਆਪਾਂ ਨੂੰ ਹੁਣ ਨਹੀਂ ਕਰੰਟ ਲੱਗਣਾ, ਇੱਥੇ ਚੱਲ ਆਏ। ਚਲੋ ਬਾਈ, ਹੁਣ ਕਰੰਟ ਨਹੀਂ ਲੱਗਣਾ ਹੈਗਾ। ਹੁਣ ਕਰੰਟ ਕਰਤਾ ਆਪਾਂ ਨੇ ਖਤਮ।
ਆਪਾਂ ਇੱਥੇ ਨਹੀਂ, ਇੱਥੇ ਤਾਂ ਨਹੀਂ ਲੱਗਦਾ ਹੁੰਦਾ, ਇੱਥੇ ਤਾਂ ਨਹੀਂ ਲੱਗਦਾ ਹੁੰਦਾ।
ਇੱਧਰ ਬਿੰਦਰਾਂ ਦੀ ਮੱਕੀ ਜੀ। ਹੂੰ ਇਹ ਚ ਨਹੀਂ ਆਨੇ ਪਾਛੇ ਤੇ ਪਤਾ।
ਦੇਖੋ ਆਪਾਂ ਹੈ ਕਿ ਆਹ ਕੁੱਕੜੀ।
ਹਾਂ, ਉਹ ਕੁੱਕੜੀਆਂ ਹੀ ਕਹਿੰਦੇ ਹੁੰਦੇ ਨੇ ਮੱਕੀ।
ਚੱਲ ਪੁੱਤ ਕਰਨ, ਜੇ ਤੂੰ ਇਹਨੂੰ ਉਹੀ ਚੱਕ ਲੈ ਯਾਰ ਕਨੇਡੀ ਪਰ ਯਾਰ, ਢਿੱਡੇ ਹੌਲਾ ਹੋ ਜੂ ਤੇਰਾ। ਹਾਂ ਕਨੇਡੀ, ਹਾਂ ਹਾਈ ਸ਼ਾਬਾਸ਼ ਏ।
ਨਹੀਂ।
ਚਲੋ ਵੀ ਚੱਲੀਏ। ਉਹ ਤੇਰੀ ਉਹ ਤੇਰੀ ਉਹ ਤੇਰੀ ਕੁੱਤੇ ਆ। ਚੱਲ ਕਨੇਡੀ, ਚੱਲ ਕਨੇਡੀ, ਨਵਾਂ ਸਟਾਈਲ।
ਨਵਾਂ ਜੁਗਾੜ ਆ ਤੁਹਾਡਾ ਉਹ। ਆ ਕਿੱਧਰ ਜਾਂਦਾ? ਇਹਦੇ
ਸ਼ਿਬੂ ਪਹੁੰਚ ਗਈ ਆਪਣੀ ਦੀਦੀ ਕੋਲ।
ਹੋਰ।
ਦੀਦੀ ਦੀ ਉਰੇ ਹੈ ਨਹੀਂ, ਦੀਦੀ ਮੈਨੂੰ ਲੱਗਦਾ ਗਏ ਹੋਏ ਆ ਕਿਧਰੇ,
ਬੰਦ ਆ।
ਹਾਂ।
ਰੋਪੜ ਜਾਂਦੇ ਹੁੰਦੇ।
ਰੋਪੜ ਜਾਂਦੇ ਹੁੰਦੇ ਨਾ।
ਹਾਂਜੀ।
ਠੀਕ ਹੈ। ਓਏ ਪੁੱਤ, ਚਾਚੀ ਕਾ ਬਾਦੂ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ। ਨੂਰ,
ਨੂੰ ਸਤਿ ਸ਼੍ਰੀ ਅਕਾਲ ਬਾਜੋ।
ਓਏ ਨੂਰੇ,
ਓ ਨੂਰ,
ਏ ਨੂਰੂ, ਸਤਿ ਸ਼੍ਰੀ ਅਕਾਲ ਬਾਜੋ ਬੇਟਾ।
ਸਤਿ ਸ਼੍ਰੀ ਅਕਾਲ ਬੁਲਾ। ਰੱਖ ਦੇ, ਰੱਖ ਦੇ।
ਸਤਿ ਸ਼੍ਰੀ ਅਕਾਲ।
ਬੁਲਾ ਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਜੀ।
ਇਹ ਸ਼ਰਮਾ ਦੇ ਗਿਆ।
ਹੁਣ ਬੁਲਾਓ, ਹੁਣ ਬੁਲਾਓ। ਹੈਂ।
ਹੂੰ ਬੁਲਾਤੀ। ਮਿਲੋ ਜੀ ਸਰਦਾਰ ਜੀ ਨੂੰ।
ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਹੋ ਗਈਆਂ ਜੀ ਤੁਹਾਨੂੰ। ਹੈ ਕਹਿੰਦੇ ਜਾਨਵਰ ਸੋਹਣੇ ਸੋਹਣੇ ਲਿਆਉਂਦੇ ਤੁਸੀਂ ਹੈਂ।
ਹਾਂ ਜੀ, ਹਾਂ ਜੀ, ਬਹੁਤ ਵਧੀਆ। ਹਾਂ ਜੀ, ਤੁਸੀਂ ਬੋਲੋ ਜੀ।
ਮੈਂ ਕਿਹਾ ਵੀ ਹਾਂ, ਦੇਖ ਕੇ ਆਈਏ ਚੱਲ ਕੇ, ਜੇ ਹੋਰ ਨਹੀਂ ਵਧਾਈਆਂ ਦੇਣ ਆਇਆ ਸੀਗਾ ਮੈਂ। ਆ ਜਾਓ। ਆਹ ਕਹਿਣ ਲੱਗ ਗਿਆ, ਕਹਿੰਦਾ ਜਾਣਾ ਕਰਨ, ਕਹਿੰਦਾ ਦੀਦੀ ਕੋਲ ਨੂੰ ਚੱਲਦੇ ਆ।
ਹਾਂ ਜੀ।
ਅੱਛਾ, ਮੈਂ ਮੈਸਾਂ ਕਿੰਨੇ ਕੁ ਦੀਆਂ ਆ ਗਈਆਂ ਜੀ ਫਿਰ?
ਮੈਸਾਂ ਤਾਂ ਹੁਣ ਬਹੁਤ ਮਹਿੰਗੀਆਂ ਹੋ ਗਈਆਂ।
ਮੈਸਾਂ ਬੋਲੀਆਂ ਮਹਿੰਗੀਆਂ ਹੋ ਗਈਆਂ।
ਮੈਸਾਂ ਸਾਢੇ ਤਿੰਨ ਲੱਖ ਨੂੰ ਪੈ ਗਈਆਂ ਜੀ।
ਅੱਜ ਅੱਛਾ, ਸਾਢੇ ਤਿੰਨ ਲੱਖ ਨੂੰ ਕਿੰਨੀਆਂ ਲਿਆਉਂਦੀਆਂ?
ਹਾਂ,
ਚਾਰ ਪੰਜ ਲਿਆਉਂਦੀਆਂ। ਹਾਂ ਹਾਂ
ਚਾਰ ਪੰਜ ਕਰ ਦੇਖ ਲਓ ਥੋੜਾ, ਦੋ ਮੈਸਾਂ ਜੀ।
ਅੱਛਾ ਅੱਛਾ, ਇੱਧਰ ਹੀ ਹੈ।
ਹਾਂ ਜੀ। ਹਾਂ।
ਲੈ ਮੌਸਮ ਤਾਂ ਠੰਡਾ ਹੋ ਗਿਆ।
ਹਾਂ ਜੀ, ਮੈਸਾਂ ਦੀਆਂ ਚੀਜ਼ਾਂ ਜੀ।
ਅੱਛਾ, ਚੀਜ਼ਾਂ
ਹਾਂ, ਮੈਸਾਂ
ਕਿਹੜੀਆਂ ਭਲਾ?
ਆ ਜੀ।
ਕਿਹੜੀਆਂ ਕਿਹੜੀਆਂ ਆ? ਦੋਨੇ ਹੀ ਕਿ ਉਹ ਦੋ?
ਹਾਂ ਜੀ।
ਆ ਦੋਨੇ?
ਨਾ, ਆਹ ਦੋਨੇ ਆ ਜੀ। ਹਾਂ ਜੀ, ਆਹ ਤਾਂ ਘਰ ਦੀ ਗੋ ਆਪਣੀ।
ਅੱਛਾ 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 ਅੱਛਾ। ਓਹ ਹੋ ਹੋ, ਆਹ ਆ ਨਾਲ ਆਏ ਉਹਦੇ, ਇਹਨਾਂ ਦੇ ਨਾਲ ਆਏ ਆ ਦੋਨੇ ਹੀ।
ਬਸ ਬਸ, ਆਹ ਕੱਟਾ ਜੀ। ਹਾਂ, ਇਹਨਾਂ ਦੇ ਨਾਲ ਕੱਟੂ। ਹਾਂ ਜੀ, ਕੱਟਾ ਦੇਖੋ ਜੀ ਕਿੰਨਾ ਲੰਬਾ।
ਇਹ ਤਾਂ ਗੱਲ ਹੈਗੀ ਹੈ। ਨਹੀਂ ਉਹਦੇ ਇਹਦੇ ਕੱਦ ਦੇ ਹਿਸਾਬ ਗੱਲ ਤਾਂ ਫਿਰ ਲੱਗਣਾ ਹੀ ਹੈ।
ਹਾਂ, ਨਸਲ ਦਾ ਕੱਟਾ। ਹਾਂ ਹਾਂ, ਉਹ ਕੱਟੀ ਆ ਜੀ।
ਤੇ ਉਹ ਵੀ ਕੱਟਾ ਹੀ ਹੈ। ਉਹ ਚੱਲ ਪਾਲ ਲਿਓ ਉਹਨੂੰ ਹੁਣ, ਇਹਨਾਂ ਨੂੰ ਰਲਾਓ ਨਾਲ।
ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ।
ਆਹ ਤਾਂ ਠੀਕ ਹੈ, ਮੈਂ ਇਸ ਦਾ ਹੈਗੀਆਂ ਗੱਲਬਾਤ ਹੈਗੀ ਆ।
ਹਾਂ ਜੀ। ਹਾਂ।
ਕੱਦ ਕਾਠ ਦੱਸਦਾ, ਦੁੱਧ ਵੀ ਚੰਗਾ ਦਊਂਗੀਆਂ ਵੀ ਦੱਸਦੇ ਆ।
ਹਾਂ ਜੀ, ਹਾਂ ਜੀ।
ਆਏ ਨਹੀਂ ਕੁਝ ਵੀ ਕਹਿੰਦੇ, ਅਸੀਂ ਵੀ ਡੰਗਰਾਂ 'ਚ ਰਹਿੰਦੇ ਆ। ਲੈ ਦੇਖੀ, ਲੈ ਨਾਲੇ ਤੁਹਾਡੇ ਰੱਸੇ ਪਾਏ ਹੋਏ ਹੈ।
ਹਾਂ ਜੀ, ਫੇਰ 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 ਆਪਣਾ ਉਹ ਦਿਖਾਉਂਦੀ ਜਾ ਹੋਰ।
ਲੈ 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 ਲੈ। ਹਾਂ,
ਹਨਾ।
ਤੁਹਾਡੇ ਤੁਹਾਡੇ ਗੱਲ ਵੀ ਲਗਾ ਹੋ ਗਏ ਨੇ ਇੰਨੀ ਛੇਤੀ।
ਹਾਂ ਜੀ।
ਕਿਆ ਕੁਛ ਦਾ ਤੇ ਦੁੱਧ ਦੱਧ ਜਾ ਇਹਨਾਂ ਦਾ?
ਉਹਦੇ ਨਾਲ ਥੱਲਾ ਹੀ ਹੈਗਾ ਚੌਦਾਂ ਪੰਦਰਾਂ ਕਿਲੋ। ਇੱਕ ਮਗਰ ਇੱਕ ਥੱਲੇ।
ਅੱਛਾ, ਇੱਕ ਮਗਰ ਥੱਲੇ ਚੌਦਾਂ ਪੰਦਰਾਂ ਕਿਲੋ ਹੁੰਦਾ।
ਹਾਂ ਜੀ, ਇੱਕ ਥੱਲੇ।
ਠੀਕ ਹੈ।
ਹਾਂ
ਹਾਂ ਹਾਂ, ਬੋਲ। ਦੇਖਿਆ, ਸਾਡੀ ਗੱਲ ਕੱਟਤੀ ਨਾ ਤੇਰਾ ਇਹਦਾ ਮਤਲਬ ਵੀ ਤਾਂ ਕੋਈ ਸਾਡੀ ਗੱਲ ਤਾਂ ਨਾ ਸੇ ਮਾਰਤਾ।
ਹਾਂ।
ਅੱਛਾ, ਚੌਦਾਂ ਪੰਦਰਾਂ ਲੀਟਰ ਦੁੱਧ ਦੱਸਦੇ ਆ। ਵੈਸੇ ਕੱਦ ਦੇ ਹਿਸਾਬ ਦਾ ਹੋਣਾ ਤਾਂ ਚਾਹੀਦਾ, ਗੱਲ ਤਾਂ ਠੀਕ ਹੈ।
ਹਾਂ ਜੀ। ਹਾਂ, ਚਲ ਹੁਣ ਵਪਾਰੀ ਦੱਸਦੇ ਜੀ ਪੰਦਰਾਂ ਲੀਟਰ। ਹਾਂ ਹਾਂ, ਬਾਕੀ ਹੁਣ ਜਦ ਮੈਸਾਂ ਚੋਏ ਤੇ ਪਤਾ ਲੱਗਣਾ ਜੀ, ਜਦੋਂ ਚਵਾਈ ਕਰਨੀ ਰੋਜ਼।
ਬਾਕੀ ਹੁਣ ਪਏ ਤੇ ਪਤਾ ਲੱਗੂ ਜਦ ਆਪਾਂ ਚੋਣੀ ਆ। ਹੂੰ, ਕਰਨ ਫੜ ਕੈਮਰਾ ਫੜ ਤੇਰਾ।
ਔਰ ਡੰਗਰ ਦੇ ਹਿਸਾਬ ਨਾਲ ਤਾਂ ਇੱਕ ਮੈਂ ਦੱਸਦਾ ਵੀ ਹੋਊਗਾ ਜੀ।
ਇਹ ਤਾਂ ਗੱਲ ਹੈਗੀ ਆ। ਹੂੰ,
ਹੁਣ ਪੱਧਰੇ ਆ ਜੀ।
ਹੈ ਵੀ ਵੈਸੇ ਉਦਾਂ ਤਿੰਨ ਤੀਏ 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 ਸੂਏ ਤਾਂ ਹੈਗੀ ਆ ਨਾ।
ਹਾਂ ਜੀ, ਤੀਆ ਕੁ ਸੂਆ ਜੀ।
ਹੂੰ,
ਪਾਪਾ ਦੇ ਵਾਲ ਕਿਹੋ ਜਿਹੇ ਹੋਏ ਆ ਇਹਦੇ?
ਮੈਂ ਜਾਣੀ ਅਸਲ ਮੈਂ ਦੁੱਧ,
ਥੋੜੇ ਪਿੱਛੇ ਹੋਏ ਖੜੂੰਗਾ ਮੈਂ, ਦਿਖਦਾ ਇਹਦੇ ਵਿੱਚ ਨੂੰ ਮੈਂ
ਹਾਂਜੀ,
ਹਾਂ,
ਕਿ ਮੇਰੀ ਗਰਦਨ ਨਹੀਂ ਦਿਖਦੀ ਸੀ।
ਦਿਖ ਦਿਖਦੇ ਤੇ।
ਇਹੀ ਚੀਜ਼ ਦਾ ਧਿਆਨ ਰੱਖੀਦਾ ਹੁੰਦਾ।
ਪਾਪਾ, ਇਹਦੇ ਵਾਲ ਕਿੰਨੇ ਜਿਹੜੇ ਇੱਧਰ ਖੜਾ?
ਡੰਗਰ ਜਾਣੀ ਅਸਲ ਮੈਂ ਤੀਏ ਤੀਏ ਮੈਂ ਹੀ ਦੁੱਧ ਤੁਰਦਾ ਜੀ, ਦੂਏ ਤੀਏ।
ਇਹ ਇਹ ਵੀ ਗੱਲ ਹੈਗੀ ਹੈ, ਇਹ ਗੱਲ ਤਾਂ ਥੋੜੀ ਸੋਲਾਂ ਆਨਾ।
ਹਾਂ ਜੀ, ਇਹਨਾਂ ਨਾਲ ਬੋਲਣਾ ਤਾਂ ਸਾਡਾ ਕੁਛ ਨਹੀਂ ਹੁੰਦਾ।
ਹੂੰ, ਇਹ ਤਾਂ ਫਰਕ ਹੈਗਾ ਹੀ ਹੈਗਾ।
ਹਾਂ ਜੀ,
ਤਾਂ ਤਜਰਬਾ ਜਦ ਹੁਣ ਇੰਨੇ ਡੰਗਰ ਰੱਖ ਲਏ।
ਹਾਂ ਜੀ, ਹਾਂ ਜੀ। ਹਾਂ,
ਉਹ ਤਾਂ ਸੌਰੀ, ਉਹ ਤਾਂ ਲੇਡਣੇ ਦੂਏ ਤਰ੍ਹਾਂ ਕਰਦੀ ਜਿਕਣਾ ਗੈਂ ਕਰਦੀ ਹੁੰਦੀ ਹੈ।
ਇਹਦਾ ਸਖਤ ਆ, ਫਿਰ ਇਹਨਾਂ ਨੇ ਕਾੜੇ ਕੂੜੇ ਦਿੱਤੇ ਵੇ ਹੁੰਦੇ ਜੀ ਮਾਸ ਸੂਏ ਤੇ, ਤਾਂ ਗੋਹਾ ਸਖਤ।
ਹਾਂ ਹਾਂ, ਪਹਿਲਾਂ ਤਾਂ ਕਰਕੇ ਇਹ ਵੀ ਗੱਲ ਠੀਕ ਹੈ। ਚੱਲ ਹੁਣ ਬਰਕਤ ਕਰੇ, ਖਿਲਾਓ ਪਿਲਾਓ ਇਹਨਾਂ ਨੂੰ ਐਨ ਸਵਰ ਕੇ।
ਹਾਂ ਜੀ, ਬਸ ਜੀ ਬਸ,
ਜਿੰਨਾ ਕਹਿੰਦੇ ਜਾਨਵਰ ਨੂੰ ਪਾਲੋ ਉਹਨਾਂ ਵੱਢ ਲਓ
ਜਿੰਨਾ ਉਹਨਾਂ ਕੱਢ ਲਓ। ਹਾਂ ਜੀ, ਹਾਂ ਜੀ, ਇਹ ਤਾਂ ਆਪਣੇ ਪਰ ਡਿਪੈਂਡ ਆ।
ਆਪਣੇ ਉੱਪਰ ਡਿਪੈਂਡ। ਅੱਛਾ, ਆਹ ਫੀਡ ਫਿਰ ਕਿੰਨੇ ਦਾ ਥੈਲਾ ਆਉਂਦਾ?
ਹਾਂ ਜੀ,
ਆਹ ਸਤਾਰਾਂ ਸੌ ਦਾ।
ਇਹ ਸਤਾਰਾਂ ਸੌ ਦਾ ਜੀ। ਹਾਂ, ਖਣੀ ਸਾਢੇ ਸੋਲਾਂ ਸੌ ਦਾ, ਖਣੀ ਸਤਾਰਾਂ ਸੌ ਦਾ।
ਇਹ ਨਿਊਟ੍ਰੀਸ਼ਨ ਨਿਊਟ੍ਰੀਸ਼ਨ ਅੱਛਾ
ਹਾਂ ਜੀ, ਹਾਂ, ਇਹੀ ਪਾਉਂਦੇ ਜੀ ਅਸੀਂ ਹੁਣ ਤਿੰਨ ਚਾਰ ਸਾਲ ਤੇ।
ਠੀਕ ਹੈ ਫਿਰ ਤਾਂ।
ਹਾਂ ਜੀ,
ਅਸੀਂ ਹੁਣ ਇੱਕ ਅਸੀਂ ਤਾਂ ਇਸ ਵਾਰ ਲੈ ਕੇ ਆਏ ਇੱਕ ਮੁੱਲ ਦਾ, ਉਹ ਟ੍ਰਾਂਜੈਕਸ਼ਨ ਦਾ ਹੋਰ ਬਾਈ ਸੌ ਰੁਪਏ ਦਾ ਦਿੱਤਾ ਉਹਨਾਂ ਨੇ, ਜਿਹੜੀ ਗੈਂ ਨੂੰ ਪਾਉਣਾ।
ਹਾਂ ਜੀ, ਹਾਂ ਜੀ ਵੀਰੇ ਬਰੀਕ।
ਹਾਂ, ਇਹਦੇ ਨਾਲ ਦੀ ਉਹ ਸਾਡੇ ਵੀ ਇਹ ਫਿਰ ਕੋਈ ਹੋਰ ਸਿਸਟਮ ਆ।
ਹਾਂ ਜੀ, ਹਾਂ, ਵਿੱਚ ਮੋਟੀ ਡਲੀ ਵੀ ਆਉਂਦੀ ਹੈ ਬਰੀਕ।
ਅੱਛਾ, ਹੂੰ,
ਹੂੰ। ਆਹ ਸਵੇਰੋਂ ਥੈਲਾ ਖਤਮ ਹੋ ਗਿਆ, ਇੱਕ ਹੁਣ ਇੱਕ ਹੋਰ ਖਤਮ ਹੋ ਜਾਣੀ ਦੋ।
ਸ਼ਾਮ ਨੂੰ ਇੱਕ ਹੋਰ ਖਤਮ ਹੋ ਜਾਣਾ, ਨਾਲੇ ਦੋ ਥੈਲੇ ਡੇਲੀ ਦੇ।
ਹਾਂ ਜੀ, ਸਮਝ ਆਹ ਇੱਕ ਹੋਰ ਹੋ ਜਾਣੀ।
ਹੂੰ।
ਹੁਣ ਫਿਰ ਸਾਰਿਆਂ ਨੂੰ ਗੇਰਨੀ ਪੈਂਦੀ ਹੈ ਜੀ।
ਹਾਂ ਹਾਂ, ਤੂੜੀ ਤਾੜੀ ਦਾ ਕਿੱਦਾਂ ਫਿਰ?
ਹਾਂ ਜੀ,
ਤੂੜੀ ਦੇ ਨਿਬੜੇ ਕਿ ਨਹੀਂ ਹਾਲ?
ਤੂੜੀ ਦਾ ਜਿਹਾ ਰਹਿੰਦਾ ਜੀ।
ਹਾਂ, ਨਾਲੇ ਕਹਿੰਦੇ ਉਧਰ ਬੜੀਆਂ ਝੱਲੀਆਂ ਕਿਹੜੀ ਬਣਾਤੀ?
ਤੂੜੀ ਉੱਧਰ ਤਾਂ ਬਣਾਤੀ ਜੀ, ਇੱਧਰ ਦਾ ਰਹਿੰਦਾ ਕੰਮ।
ਹਾਂਜੀ। ਆ ਹੁਣ ਮੀਂਹ ਮੀਂਹ ਤੰਗ ਕਰੇ।
ਇੱਧਰ ਵੀ ਦਸ ਬਾਰਾਂ ਟਰਾਲੀਆਂ ਬਣਾਈਆਂ ਤੀਆਂ ਜੀ ਉਰਾ।
ਅੱਛਾ,
ਬਾਕੀ ਹੁਣ ਮੀਂਹ ਕਰਕੇ ਹੋ ਗਿਆ ਕੰਮ ਖਰਾਬ। ਹੁਣ ਦੇਖਦੇ ਹੀ ਜੇ ਹੁਣ ਰੱਬ ਨੇ ਨਿੰਬਲ ਲਾਤਾ ਫਿਰ ਬਣਾਉ।
ਹਾਂ, ਆਓ ਜੇ ਲਾ ਦੇਵੇ ਤਾਂ ਠੀਕ ਹੈ, ਜੇਕਰ ਪਈ ਜਾਂਦਾ ਰੋਜ਼ ਨਾੜ ਵੀ ਖਰਾਬ ਹੋ ਰਹੀ ਹੈ।
ਹਾਂ ਜੀ, ਹਾਂ ਜੀ, ਫਿਰ ਨੜ ਵੀ ਖਰਾਬ ਹੋ ਜਾਣੀ।
ਹੂੰ,
ਬਾਕੀ ਮਾਲਕ ਦੀ ਹੱਥ ਆ ਜੀ।
ਉਹਦੇ ਹੱਥ ਜੀ, ਸਹੀ ਗੱਲ ਹੈ।
ਹਾਂ ਜੀ,
ਪਹੁੰਚ ਗਏ ਜੀ ਰੋਪੜ। ਉਸ ਤੋਂ ਬਾਅਦ ਦੇ ਵਿੱਚ ਮਹਾਂ ਵੀ ਥੋੜ੍ਹਾ ਜਿਹਾ ਕੈਸ਼ ਕਢਾ ਕੇ ਲੈ ਕੇ ਜਾਂਦੇ, ਪਰ ਸਾਰੇ ਹੀ ਏਟੀਐਮ ਆ ਜਿਹੜੇ ਟੋਟਲ ਬੰਦ ਹੋਏ ਹੋਏ ਆ। ਸੌਦਾਗਰ ਕਹਿੰਦਾ ਮੈਂ ਵੀ ਪੈਸੇ ਕਢਾਉਣਾ ਹੈ ਤਾਂ।
ਵੈਸੇ ਤਾਂ ਕਢਾਉਣਾ ਇਹਦਾ, ਮੈਂ ਤਾਂ ਹੋਰ ਸਕੀਮ 'ਚ ਬਾਈ, ਪੰਪਾਂ ਤੇ ਡੀਜ਼ਲ ਮੁੱਕਿਆ ਪਿਆ ਸਾਰੇ, ਪਰ ਮਤਲਬ ਇਹ ਡਰ ਗਏ ਲੋਕ ਵੀ ਪਤਾ ਨਹੀਂ ਕਿਆ ਕੁਝ ਹੋ ਜਾਣਾ ਹੈ।
ਹਾਂ ਯਾਰ, ਇਹ ਚੱਕਰ ਕਿਆ ਹੋ ਗਿਆ, ਮੈਨੂੰ ਐਂ ਸਮਝ ਰਿਹਾ, ਇੰਨਾ ਲੋਕ ਡਰੇ ਗਏ ਜ਼ਿਆਦਾ ਹੀ ਥੋੜ੍ਹਾ ਜਿਹਾ। ਲੈ ਆ ਵੀ ਬੰਦ ਹੈ ਏਟੀਐਮ ਬੰਦੇ, ਮਤਲਬ ਕੈਸ਼ ਹੀ ਮੁੱਕ ਗਿਆ ਇਹਦਾ ਮਤਲਬ।
ਸਾਰੇ ਏਟੀਐਮ ਬੰਦ ਨਾ,
ਨਹੀਂ ਯਾਰ, ਉਹ ਖੁੱਲ੍ਹਾ ਮੈਂ ਕਹਿੰਦਾ ਕਿ ਭੁਲੇਖਾ ਹੀ ਆ,
ਕੈਸ਼ ਮੁੱਕ ਗਿਆ। ਨਾ ਨਾ ਦੇਖੋ ਦੱਸੋ ਕਿੱਥੇ। ਹਾਂ ਦਾ ਸੱਟ ਲੱਗਿਆ ਹੋਇਆ।
ਸ਼ਟਰ ਹੈ।
ਹਾਂ ਨਹੀਂ, ਇਹ ਤਾਂ ਉੱਪਰਲੀ ਦੂਜੀ ਤੀਜੀ ਮੰਜ਼ਿਲ ਵਾਲਿਆਂ ਦਾ।
ਨਹੀਂ, ਮੈਨੂੰ ਆਹ ਲੱਗਿਆ ਖੁੱਲ੍ਹਾ, ਮੈਂ ਕਹਿੰਦਾ ਏਟੀਐਮ ਪੱਟ ਲੈ, ਐਂ ਲੱਗਦਾ ਏਟੀਐਮ ਪੱਟ ਕੇ ਲੈ ਕੇ ਆਉਂਦਾ ਕੋਈ ਆ। ਦੇਖ ਤਾਂ ਲੈ
ਨਹੀਂ ਨਹੀਂ ਬਾਈ, ਉਹ ਉੱਪਰ ਜਾਣੇ ਵਾਲਾ ਦਾ ਰਸਤਾ ਹੈ ਉੱਪਰ ਜਿਹੜੇ ਬੈਠੇ ਲੋਕਾਂ।
ਜੈਸ ਬੈਂਕ। ਫੇਰ ਤਾਂ ਯਾਰ ਫਿਰ ਹੁਣ ਕੱਲ੍ਹ ਨੂੰ ਸਵੇ ਕੱਲ੍ਹ ਨੂੰ ਦਿਨ ਦੇ ਵਿੱਚ ਕੈਸ਼ ਵਾਸਤੇ ਆਉਣਾ ਪਊਗਾ।
ਬਿਲਕੁਲ ਆਉਣਾ ਪੈਣਾ, ਉਹਨੇ ਪਤਾ ਹੋਵੇ ਵੀ, ਪਰ ਇਹਨਾਂ ਹੋਣਾ ਨਹੀਂ ਚਾਹੀਦਾ ਆਪਣਾ ਤਫੜੀ ਯਾਰ, ਇਹਦਾ ਬਾਰਡਰ ਏਰੀਆ ਦੇ ਚਾਹੀਦਾ।
ਲੈ ਹੁਣ ਮੇ- ਮੇਰਾ ਦਿਮਾਗ ਘੁੰਮ ਗਿਆ ਨਾ ਮੈਨੂੰ ਹੁਣ ਮੈਂ ਕੱਲ੍ਹ ਨੂੰ ਟੈਨਸ਼ਨ ਲੈ ਲੈਣੀ ਇਹ ਚੀਜ਼ ਦੀ।
ਘੁੰਮ ਗਿਆ।
ਉਹ ਉੱਥੇ ਜਿਹੜਾ ਮਾਲ ਆ ਪਿੱਛੇ ਵਿਸ਼ਾਲ ਜਿਹਾ, ਉਹਦੇ 'ਤੇ ਭੀੜ ਲੱਗੀ ਵੀ ਹੈ ਬੇਹਿਸਾਬੀ ਜੀ ਉਹੀ ਓ।
ਹਾਂ, ਭੀੜ ਬਾਈ ਬਹੁਤ ਆ, ਕਰਿਆਨਾ ਵੀ ਇਕੱਠਾ ਹੋ ਗਿਆ।
ਬਾਈ ਹੁਣ ਲੋਕਾਂ ਦੇ ਲੋਕਾਂ ਦੇ ਹਿਸਾਬ ਨਾਲ ਤਾਂ ਸਾਨੂੰ ਵੀ ਚੱਲਣਾ ਪੈਣਾ ਫਿਰ।
ਹਾਂ ਬਿਲਕੁਲ, ਮੈਂ ਕਿਲੋ ਮਿਰਚਾਂ ਲੈ ਲਈਆਂ,
ਅੱਛਾ ਬਾ ਮੁੱਕਦੀਆਂ ਨਹੀਂ ਹੈਗੀਆਂ ਦੋ ਮਹੀਨੇ।
ਮੈਂ ਕਿਲੋ ਮਿਰਚਾਂ ਲੈ ਲਈਆਂ।
ਹਾਂ
ਦੇਖ ਚਾਲੀ ਕਿਲੋ ਆਟਾ ਪਿਹਾ ਲਿਆ। ਆਪਾਂ ਬਹੁਤੇ ਸ਼ੋਸ਼ਣ 'ਚ ਨਹੀਂ ਪੈਣਾ, ਜੇ ਲੱਗਦਾ ਹੋਇਆ ਮਾਹੌਲ ਲੱਦਾ ਹੁੰਦਾ ਰੁੱਖੀ ਮਿੱਸੀ ਬਾਬੇ ਨਾਨਕ ਦਾ ਭਾਣਾ ਮੰਨ ਕੇ ਖਾ ਲਿਆ ਕਰਨੀ ਨੂਨ ਮਿਰਚ ਨਾਲ, ਹਨਾ।
ਹਾਂ ਖਾ ਲੈਣੀ ਆ। ਗੱਲ ਤੇਰੀ ਸੋਲਾਂ ਆਨੇ ਆ,
ਮਤਲਬ ਭੱਜ ਦੌੜ ਜ਼ਿਆਦਾ ਕਰਨ ਵਾਲਾ ਇਹਦੇ ਨੂੰ ਮਹਿੰਗਾਈ ਨੂੰ ਵੀ ਆਪਾਂ ਹੋਰ ਕਹਿ ਰਹੇ ਨਾ, ਆਪਾਂ ਮਹਿੰਗਾਈ ਨੂੰ ਵੀ ਬੜਾਵਾ ਦੇ ਰਹੇ ਆ, ਫਟਾਫਟ ਜਿਹੜਾ ਕਰ ਰਹੇ ਆ ਕੰਮ।
ਇਹ ਤਾਂ ਗੱਲ ਹੈਗੀ ਆ। ਹਾਂ ਹਾਂ ਸੋਲਾਂ ਆਨੇ ਆ, ਗੱਲ ਸੋਲਾਂ ਆਨੇ ਆ। ਅੱਛਾ, ਉਰੇ ਤਾਂ ਈਜੀ ਡੇ ਹੁੰਦਾ ਤਾਂ ਕੁਛ ਹੋਰੇ ਬਣ ਗਿਆ ਹਨਾ।
ਮੈਂ ਤਾਂ ਉਹੀ ਲੱਭ ਰਿਹਾ ਵੀ ਹੈ ਕਿੱਥੇ, ਜਾਣਾ ਕਿੱਥੇ ਆਪਾਂ ਨੂੰ।
ਬਾ ਹੁਣ ਇੱਥੇ ਹੈ ਹੀ ਨਹੀਂ, ਹੁਣ ਆਪਾਂ ਕਿਆ ਕਰੀਏ ਹੁਣ? ਉਹ ਸਾਰੇ ਤਾਂ ਬੰਦ ਪਏ ਏਟੀਐਮ। ਲਓ ਜੀ, ਮੰਡੀ ਵੀ ਲੱਗੀ ਵੀ ਅੱਜ। ਖਰਬੂਜੇ ਸੌ ਦੇ ਪੰਜੇ ਹੈ। ਠੀਕ ਆ। ਆੜੂ ਹੋਰੀ ਬਾਦਸ਼ਾਹ, ਠੀਕ ਆ ਬਾਦਸ਼ਾਹ। ਖੀਰੇ ਵੀਹ ਰੁਪਈਏ ਕਿੱਲੋ ਜੀ। ਕਹਿੰਦੇ ਮੰਦੇ ਭਾਅ ਆ ਜੀ, ਐਂ ਦੱਸ ਰਹੇ ਜੀ ਮੰਦਾ ਭਾਅ ਕਹਿੰਦੇ। ਇਹ ਹੈ ਜੀ ਕਿਸਾਨ ਮੰਡੀ, ਬਿਲਕੁਲ ਮਕਬਰੇ ਦੇ ਬੈਕ ਸਾਈਡ ਤੇ। ਵੈਸੇ ਬਲੈਕ ਆਊਟ ਹੋਣ ਵਾਸਤੇ ਅੱਠ ਵੱਜਣ ਵਾਸਤੇ ਪੂਰੇ ਵੀਹ ਮਿੰਟ ਬਾਕੀ ਆ ਹਲ।
ਪੂਰਾ ਮਾਹੌਲ ਬਣਿਆ ਹੋਇਆ, ਇਹਨਾਂ ਨੇ ਖਿੱਚਿਆ ਹੋਇਆ ਕੰਮ ਵੀ ਪੰਜ ਚਾਰ ਮਿੰਟ 'ਚ ਜਿਹੜਾ ਹੈਗਾ ਨਵੇੜ ਦੀਏ ਸਮਾਨ, ਕਿਉਂਕਿ ਹਾਂ ਸਟਰੀਟ ਆਟਾ ਬੰਦ ਆ।
ਹਾਂ ਉਹੀ ਗੱਲ ਹੈ, ਲੋਕ ਵੀ ਬਹੁਤ ਆਏ ਹੋਏ ਆ।
ਇਹਨਾਂ ਨੇ
ਸਟਰੀਟ ਲਾਈਟਾਂ ਬੰਦ ਆ, ਹਾਂ ਇਹਨਾਂ ਵਾਲੀਆਂ ਲਾਈਟਾਂ ਚੱਲਦੀਆਂ। ਜਨਾਬ ਕੀ ਹਾਲ ਹੈ? ਠੀਕ ਹੈ। ਲਓ ਜੀ, ਨਾਲੇ ਸਬਜ਼ੀਆਂ ਤਕਰੀਬਨ ਸਾਰੀਆਂ ਹੀ ਆਈਆਂ ਹੋਈਆਂ।
ਕਹਿੰਦਾ ਲੌਗ ਆਊਟ ਹੋ, ਮੈਂ ਲੌਗ ਆਊਟ ਨਹੀਂ ਬਲੈਕ ਆਊਟ।
ਆਹ ਚੱਲ ਲੌਕ ਆਊਟ ਬਲੈਕ ਆਊਟ ਤਾਂ ਗੱਲ ਤਾਂ ਸਮਝ ਗਿਆ। ਲਾਕਡਾਊਨ ਤਾਂ ਹੋ ਗਿਆ, ਲੌਕ ਆਊਟ ਨਹੀਂ ਬਲੈਕ ਆਊਟ।
ਹਾਂ ਅਲੀ ਆਇਆ ਯਹੀਂ ਮਿਲਿਓ।
ਵਾਹ ਜੀ ਵਾਹ।
ਸਬਜ਼ੀਆਂ ਦੇ ਰੇਟ ਕੁਛ ਘਟੇ ਵੇ ਵੀ ਹੈਗੇ ਆ। ਅੱਛਾ, ਜਿਹੜੀਆਂ ਸੁੱਕੀਆਂ ਉਹ ਹੈਗੀਆਂ ਉਹਨਾਂ ਦੇ ਰੇਟ ਵਧੇ ਹੋਏ ਆ, ਜਿਵੇਂ ਦੁਕਾਨਾਂ ਦੇ ਉੱਪਰ ਭੀੜਾਂ ਲੱਗੀਆਂ ਹੋਈਆਂ, ਕਹਿਣ ਦਾ ਭਾਵ। ਤੈਨੂੰ ਕੋ ਭਿੰਡੀ ਪੱਕੀ ਹੈ ਕਿ ਕੱਚੀ ਹੈ ਯਾਰ ਇਹ? ਦੇਖਦਾ ਮੜੀ ਛੇੜ ਕੇ ਮਾੜਾ ਜਿਹਾ ਦੇਖ ਲੈ ਦੱਬ ਕੇ।
ਪੱਕੀ ਆ।
ਹਾਂ, ਕੜੀ ਜੀ ਹੋ ਨਾ, ਤਾਂ ਹੀ ਬਾਈ ਕੁਛ ਕਹਿੰਦਾ ਨਹੀਂ ਹੈਗਾ। ਦਸ ਰੁਪਏ ਕਿਲੋ ਟਮਾਟਰ। ਉਹ ਨਿੰਬੂ ਕਿੱਦਾਂ? ਨਿੰਬੂ ਹਾਂ ਤੀਹ ਦੇ ਪਾਈ ਆ, ਠੀਕ ਆ।
ਖੀਰੇ ਪਾ ਲਓ ਦਸ ਰੁਪਏ ਕਿਲੋ, ਖੀਰੇ ਪਾ ਲਓ ਦਸ ਰੁਪਏ ਕਿਲੋ।
ਹਾਂ, ਮੈਨੂੰ ਕੋਈ ਨਰਮ ਜਿਹੀਆਂ ਲੱਗਦੀਆਂ ਦੇਖਦਾ ਹੈਂ। ਦੇਖੀ ਤਾਂ ਕਿਆ ਰੇਟ ਆ ਬਾਈ ਨੂੰ ਪੁੱਛਦਾ।
ਭਿੰਡੀ ਅੱਸੀ ਰੁਪਏ ਕਿਲੋ।
ਠੀਕ। ਕਰੇਲਾ, ਤੋਰੀ
ਇਹ ਤੋਰੀ ਵਾਲੇ, ਕੱਦੂ ਵਾਲੇ, ਤਰਾਂ ਵਾਲੇ, ਕਰੇਲੇ ਵਾਲੇ।
ਵੀਹ ਰੁਪਏ ਕਿਲੋ ਕਰੇਲਾ। ਭਿੰਡੀ ਕਿੱਦਾਂ ਲਾਤੀ? ਪੰਜਾਹ ਰੁਪਏ ਕਿਲੋ। ਹੈ, ਦੇਖੀ ਮਾੜਾ ਜਿਹਾ ਕਿ ਨਰਮ ਜੀ ਕਿਵੇਂ ਆ। ਪੰਜਾਹ ਰੁਪਏ ਕਿਲੋ ਕਹਿੰਦਾ।
ਦੇਸੀ ਲਾਲ ਟਮਾਟਰ ਦਸ ਰੁਪਏ ਕਿਲੋ।
ਹਾਂ ਲਓ ਜੀ। ਉਹ ਕਿੱਦਾਂ? ਨਾਲੇ ਕਹਿੰਦੇ ਛੇ ਕਿਲੋ ਦੇਈ ਜਾਂਦੇ ਉੱਧਰ, ਹੋਰ ਕਿਆ।
ਮੈਂ ਉਹਨੂੰ ਕਿਹਾ ਸੀਟ ਕਪੜੇ ਵਾਲੇ ਨੂੰ, ਮਾ ਥੋੜਾ ਜਿਹਾ ਟਾਈਮ ਰਹਿੰਦਾ, ਲਾਈਟਾਂ ਬੰਦ ਕਰਕੇ ਫਿਰ ਜਾਣਾ ਪੈ ਜਾਣਾ ਤਾਂ
ਹਾਂ ਹਾਂ ਗਲਤ। ਉਹ ਲੈ ਭਾਈ, ਆ ਵੀ ਸੋਹਣੀਆਂ ਲੱਗਦੀਆਂ ਆਈਟਮਾਂ ਹਨਾ। ਇੱਧਰ ਵੀ।
ਆ ਗਿਆ ਉਹ ਫਿਰਦਾ।
ਉਹ ਕਿੱਦਾਂ ਲਾਤਾ? ਪੰਜਾਹ ਦੇ ਢਾਈ ਕਿਲੋ, ਮਤਲਬ ਪੰਜ ਕਿਲੋ ਹੈ ਸੌ ਦੇ।
ਸੌ ਰੁਪਏ ਦੇ ਚਾਰ ਕਿਲੋ।
ਠੀਕ ਆ, ਸੌ ਦੇ ਚਾਰ ਕਿਲੋ। ਹੂੰ ਛੇੜ ਲੈ ਇਹਨਾਂ ਨੂੰ ਕੁਛ ਜੇ ਛੇੜਦੇ ਆ। ਛੇੜਨ 'ਚ ਫਾਇਦਾ ਨਹੀਂ ਕੋਈ ਵੀ।
ਨਾ ਕੋਈ ਫਾਇਦਾ ਨਹੀਂ ਛੇੜਨ ਦਾ।
ਹਾਂ ਉਹ ਆੜੂ ਕਿੱਦਾਂ ਲਾਤੇ? ਆੜੂ ਕਿੱਦਾਂ ਲਾਏ ਆੜੂ?
एक से फालतू पा रहा हूँ, दो सौ कर दिए, बीस रुपए खुले कहाँ से लाऊंगा?
ਇਹ ਨਹੀਂ ਸੁਣਦਾ, ਇਹ ਨਹੀਂ ਮੰਨਦਾ, ਇਹ ਕਹਿੰਦਾ ਮੈਂ ਨਹੀਂ ਮਸਾਨ ਵੇਚਣਾ। ਵਾਹ ਜੀ ਵਾਹ। ਉਹ ਆੜੂ ਦਾ ਕਿਆ ਰੇਟ ਆ?
ਪੰਜ ਕਿਲੋ ਸੌ ਰੁਪਏ ਦਾ, ਪੰਜ ਕਿਲੋ ਸੌ ਰੁਪਏ ਦਾ।
ਕਿੱਦਾਂ? ਚਾਰ ਕਿਲੋ ਸੌ ਦਾ। ਉਹ ਆੜੂ ਕਿੱਦਾਂ? ਆੜੂ ਕਿੱਦਾਂ?
तीस का पचास का दो।
ਉਹ ਬੋਲੂਗਾ ਯਾਰ, ਆੜੂ ਵਾਲੇ ਸਾਨੂੰ ਦੱਸਦੇ ਕਦੇ ਨਹੀਂ ਕੁਛ।
ਆੜੂ ਮਹਿੰਗਾ ਫਲ ਹੋ ਗਿਆ ਇਹ।
ਇਹ ਕਹਿੰਦੇ ਸੀਤਾਫਲਾ ਵੀ ਜਿਹੜਾ ਕੈਪਟਨ ਨੇ ਪੱਕੇ ਖਰੀਦ ਲਏ। ਉਹ ਕਿੱਦਾਂ ਕਿਆ ਰੇਟ ਆ? ਸੌ ਰੁਪਏ ਕਿਲੋ। ਕਮਾਲ ਹੀ ਹੋਈ ਪਈ ਹੈ ਤੁਹਾਡੀ, ਇਹ ਤਾਂ ਜਮਾਂ ਹੀ ਧੱਕਾ ਕਰੀ ਜਾਂਦੇ ਸਾਡੇ ਨਾਲ। ਚਲੋ ਜੀ ਠੀਕ ਆ ਜੀ, ਹੁਣ ਅਸੀਂ ਲੈ ਲਈਏ ਥੋੜਾ ਸਮਾਨ।